ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ। ਇਸ ਹਫ਼ਤੇ ਚਾਰ ਪ੍ਰਾਂਤਾਂ ਨੇ ਇਮੀਗ੍ਰੇਸ਼ਨ ਉਮੀਦਵਾਰਾਂ ਲਈ ਆਪੋ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀ ਐਨ ਪੀ ਰਾਹੀਂ ਨਾਮਜ਼ਦਗੀਆਂ ਜਾਰੀ ਕੀਤੀਆਂ ਨੇ। ਉਮੀਦਵਾਰਾਂ ਨੂੰ ਆਰਥਿਕ ਧਾਰਾਵਾਂ ਰਾਹੀਂ ਸੱਦਾ ਦਿੱਤਾ ਗਿਆ, ਜਿਨ੍ਹਾਂ ਨੇ ਉਹਨਾਂ ਦੀ ਸਿੱਖਿਆ, ਰੁਜ਼ਗਾਰ, ਪੇਸ਼ੇਵਰ ਹੁਨਰ ਅਤੇ ਹੋਰ ਬਹੁਤ ਕੁਝ ਦੇ ਆਧਾਰ ਤੇ ਉਮੀਦਵਾਰਾਂ ਦੀ ਚੋਣ ਕੀਤੀ ਸੀ। ਇਸ ਹਫ਼ਤੇ ਦੇ ਨਤੀਜਿਆਂ ਨੇ ਪ੍ਰਾਂਤ ਦਰ ਪ੍ਰਾਂਤ ਵੰਡ ਲਈ ਕੀ ਕੁਝ ਕੀਤਾ, ਆਓ ਤੁਹਾਨੂੰ ਅਸੀਂ ਵਿਸਥਾਰ ਨਾਲ ਦੱਸਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰੀਏ ਓਨਟਾਰੀਓ ਪ੍ਰੋਵਿੰਸ ਦੀ, ਜਿੱਥੇ ਨਤੀਜੇ ਤੇਰਾਂ ਤੇ ਉੱਨੀ ਜੁਲਾਈ ਨੂੰ ਕੱਢੇ ਗਏ। ਇਸ ਹਫ਼ਤੇ ਓਨਟਾਰੀਓ ਪੀਐਨਪੀ ਨੇ ਆਪਣੀ ਆਰਥਿਕ ਇਮੀਗ੍ਰੇਸ਼ਨ ਧਾਰਾਵਾਂ ਅਧੀਨ ਚਾਰ ਵੱਖ-ਵੱਖ ਪ੍ਰੋਵਿੰਸ਼ੀਅਲ ਇਮੀਗ੍ਰੇਸ਼ਨ ਡਰਾ ਆਯੋਜਿਤ ਕੀਤੇ। ਪਹਿਲਾ ਡਰਾ ਰੋਜ਼ਗਾਰ ਦਾਤਾ ਅਤੇ ਨੌਕਰੀ ਦੀ ਪੇਸ਼ਕਸ਼ ਇਨ ਡਿਮਾਂਡ ਸਕਿੱਲ ਸਟਰੀਮ ਦੇ ਤਹਿਤ ਹੋਇਆ। O I N P ਨੇ ਇੱਕ ਆਮ ਡਰਾ, ਜਿਸ ਵਿੱਚ ਪੈਂਤੀ ਜਾਂ ਇਸ ਤੋਂ ਵੱਧ ਸਕੋਰ ਵਾਲੇ ਉਮੀਦਵਾਰਾਂ ਲਈ ਅਪਲਾਈ ਕਰਨ ਲਈ ਦੋ ਸੌ ਪੈਂਹਠ ਸੱਦੇ I T A ਜਾਰੀ ਕੀਤੇ। ਉਸੇ ਦਿਨ O I N P ਨੇ ਰੁਜ਼ਗਾਰਦਾਤਾਵਾਂ ਨੌਕਰੀ ਦੀ ਪੇਸ਼ਕਸ਼ ਅੰਤਰਰਾਸ਼ਟਰੀ ਵਿਦਿਆਰਥੀ ਧਾਰਾ ਦੇ ਤਹਿਤ ਇੱਕ ਡਰਾ ਆਯੋਜਿਤ ਕੀਤਾ। ਡਰਾ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ, ਕਿਉਂਕਿ P N P ਨੇ ਸਭ ਤੋਂ ਪਹਿਲਾਂ ਉਹਨਾਂ ਉਮੀਦਵਾਰਾਂ ਨੂੰ ਦੋ ਚਾਰ ਸੌ ਚੌਵੀ ਸੱਦੇ ਜਾਰੀ ਕੀਤੇ, ਜਿਨ੍ਹਾਂ ਕੋਲ ਇੱਕ ਚੁਣੇ ਹੋਏ ਹੈਲਥ ਕੇਅਰ ਪੇਸ਼ੇ ਵਿੱਚ ਨੌਕਰੀ ਦੀ ਪੇਸ਼ਕਸ਼ ਸੀ ਅਤੇ ਇਕਿਆਸੀ ਜਾਂ ਇਸ ਤੋਂ ਵੱਧ ਅੰਕ ਸਨ। ਡਰਾ ਦੇ ਦੂਜੇ ਭਾਗ ਵਿੱਚ ਉਸੇ ਧਾਰਾ ਅਧੀਨ O I N P ਨੇ ਉਹਨਾਂ ਉਮੀਦਵਾਰਾਂ ਨੂੰ ਅੱਠ ਸੌ ਉਨਤਾਲੀ ਸੱਦੇ ਜਾਰੀ ਕੀਤੇ, ਜਿਨ੍ਹਾਂ ਕੋਲ ਹੋਰ ਤਰਜੀਹੀ ਕਿੱਤੇ ਵਿੱਚ ਨੌਕਰੀ ਦੀ ਪੇਸ਼ਕਸ਼ ਸੀ ਤੇ ਘੱਟੋ-ਘੱਟ ਸਕੋਰ ਸਤੱਤਰ ਸਨ। ਤੀਜਾ ਡਰਾ ਸੋਲਾਂ ਜੁਲਾਈ ਨੂੰ ਰੁਜ਼ਗਾਰ ਦਾਤਾ ਨੌਕਰੀ ਪੇਸ਼ਕਸ਼ ਵਿਦੇਸ਼ੀ ਕਰਮਚਾਰੀ ਸਟਰੀਮ ਦੇ ਤਹਿਤ ਹੋਇਆ। O I N P Federal Economic Methodologies Pathway Project ਦੇ ਤਹਿਤ ਯੋਗਤਾ ਪੂਰੀ ਕਰਨ ਵਾਲੇ ਉਮੀਦਵਾਰਾਂ ਨੂੰ ਪੰਜ ਸੱਦੇ ਜਾਰੀ ਦਿੱਤੇ ਗਏ। ਅੰਤ ਵਿੱਚ ਅਠਾਰਾਂ ਜੁਲਾਈ ਨੂੰ O I N P ਨੇ ਐਕਸਪ੍ਰੈਸ ਐਂਟਰੀ ਮਨੁੱਖੀ ਪੂੰਜੀ ਤਰਜੀਹਾਂ ਸਟਰੀਮ ਦੇ ਤਹਿਤ ਇੱਕ ਹਜ਼ਾਰ ਦੋ ਸੌ ਚਾਲੀ I T A ਜਾਰੀ ਕੀਤੇ ਤੇ ਇੱਕ ਹੋਰ Express Entry United Target draw ਆਯੋਜਿਤ ਕੀਤਾ ਗਿਆ। ਡਰਾ ਨੇ ਉਹਨਾਂ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਇਆ ਜੋ ਸਿਹਤ ਸੰਭਾਲ ਕਿੱਤੇ ਵਿੱਚ ਕੰਮ ਕਰਦੇ ਸਨ ਅਤੇ ਉਹਨਾਂ ਦਾ ਘੱਟੋ-ਘੱਟ ਸਕੋਰ ਚਾਰ ਸੌ ਪੱਚੀ ਅਤੇ ਚਾਰ ਸੌ ਚੁਤਾਲੀ ਦੇ ਵਿਚਕਾਰ ਸੀ। ਤੇ ਹੁਣ ਲੈ ਚੱਲਦੇ ਹਾਂ ਤੁਹਾਨੂੰ ਬ੍ਰਿਟਿਸ਼ ਕੋਲੰਬੀਆ B C ਦੇ ਵਿੱਚ। ਸੋਲਾਂ ਜੁਲਾਈ ਨੂੰ British Columbia P N P B C P N P ਨੇ ਸਕਿੱਲ ਵਰਕਰ ਇੰਟਰਨੈਸ਼ਨਲ ਗ੍ਰੈਜੂਏਟ ਵਿਕਲਪ ਸਮੇਤ ਸਟਰੀਮ ਦੇ ਤਹਿਤ ਪੰਜ ਨਿਸ਼ਾਨਾ ਡਰਾ ਆਯੋਜਿਤ ਕੀਤੇ ਗਏ।
ਪੀਐਨਪੀ ਨੇ ਉਹਨਾਂ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਇਆ ਜਿਨ੍ਹਾਂ ਕੋਲ ਵੱਖ-ਵੱਖ ਇਨ ਡਿਮਾਂਡ ਕਿੱਤਿਆਂ ਵਿੱਚ ਪੇਸ਼ਾਵਰ ਤਜਰਬਾ ਸੀ ਅਤੇ ਘੱਟੋ ਘੱਟ ਕੱਟ ਆਫ ਸਕੋਰ ਪੂਰੇ ਕੀਤੇ ਸਨ। ਕੁੱਲ ਮਿਲਾ ਕੇ ਉਮੀਦਵਾਰਾਂ ਨੂੰ ਘੱਟੋ ਘੱਟ ਅਠਾਸਠ ਸੱਦੇ ਜਾਰੀ ਕੀਤੇ ਗਏ ਸਨ। ਡਰਾ ਦੀ ਕਿਸਮ ਦੁਆਰਾ ਘੱਟੋ ਘੱਟ ਸਕੋਰ ਦਾ ਬ੍ਰੇਕਡਾਊਨ ਹੇਠਾਂ ਪਾਇਆ ਜਾ ਸਕਦਾ। ਚਾਈਲਡ ਕੇਅਰ ਵਰਕਰਾਂ ਦੇ ਡਰਾ ਵਿੱਚ ਬੁਲਾਏ ਗਏ ਉਮੀਦਵਾਰਾਂ ਨੂੰ ਸੱਦਾ ਦੇਣ ਲਈ ਘੱਟੋ ਘੱਟ ਚੁਰਾਨਵੇਂ ਸਕੋਰਾਂ ਦੀ ਜ਼ਰੂਰਤ ਹੁੰਦੀ ਹੈ। ਉਸਾਰੀ ਕਾਮਿਆਂ ਦੇ ਡਰਾ ਵਿੱਚ ਬੁਲਾਏ ਗਏ ਉਮੀਦਵਾਰਾਂ ਦੇ ਸੱਦੇ ਦੇਣ ਲਈ ਘੱਟੋ ਘੱਟ ਪਚਾਨਵੇਂ ਸਕੋਰਾਂ ਦੀ ਲੋੜ ਹੁੰਦੀ ਹੈ। ਹੈਲਥ ਕੇਅਰ ਵਰਕਰ ਡਰਾ ਵਿੱਚ ਬੁਲਾਏ ਗਏ ਉਮੀਦਵਾਰਾਂ ਨੂੰ ਸੱਦਾ ਦੇਣ ਲਈ ਘੱਟੋ ਘੱਟ ਇੱਕ ਸੌ ਚਾਰ ਸਕੋਰਾਂ ਦੀ ਲੋੜ ਹੁੰਦੀ ਹੈ। ਤਕਨੀਕੀ ਕਰਮਚਾਰੀ ਡਰਾ ਵਿੱਚ ਬੁਲਾਏ ਗਏ ਉਮੀਦਵਾਰਾਂ ਨੂੰ ਸੱਦੇ ਲਈ ਘੱਟੋ ਘੱਟ ਇੱਕ ਸੌ ਬਾਈ ਸਕੋਰਾਂ ਦੀ ਜ਼ਰੂਰਤ ਹੁੰਦੀ ਹੈ ਤੇ ਵੈਟਰਨਰੀ ਅਤੇ ਕੇਅਰ ਵਰਕਰ ਦੇ ਡਰਾ ਵਿੱਚ ਸੱਦੇ ਗਏ ਉਮੀਦਵਾਰਾਂ ਨੂੰ ਸੱਦਾ ਦੇਣ ਲਈ ਘੱਟੋ ਘੱਟ ਅੱਸੀ ਸਕੋਰਾਂ ਦੀ ਜ਼ਰੂਰਤ ਹੁੰਦੀ ਹੈ। ਮੈਨੀਟੋਬਾ ਲੈ ਚੱਲਦੇ। ਇਸ ਹਫ਼ਤੇ ਮੈਨੀਟੋਬਾ ਦੇ ਵਿੱਚ ਪੀਐਨਪੀ ਐਨਪੀ ਐਮਪੀ ਪੀਐਨਪੀ ਦੇ ਵੱਖ-ਵੱਖ ਧਾਰਾਵਾਂ ਦੇ ਅਧੀਨ ਦੋ ਇਮੀਗ੍ਰੇਸ਼ਨ ਡਰਾ ਆਯੋਜਿਤ ਕੀਤੇ। ਇੰਟਰਨੈਸ਼ਨਲ ਐਜੂਕੇਸ਼ਨ ਸਟਰੀਮ ਦੇ ਤਹਿਤ ਪਹਿਲਾ ਡਰਾ ਅਠਾਰਾਂ ਜੁਲਾਈ ਨੂੰ ਹੋਇਆ। ਸੂਬੇ ਨੇ ਇੱਕ ਸੌ ਨੌਂ, ਯਾਨੀ ਕਿ ਇੱਕ ਸੌ ਨੌਂ ਉਮੀਦਵਾਰਾਂ ਨੂੰ ਸੱਦਾ ਦਿੱਤਾ ਜੋ ਸਟਰੀਮ ਦੀਆਂ ਲੋੜਾਂ ਪੂਰੀਆਂ ਕਰਦੇ ਸਨ। ਉਸੇ ਦਿਨ ਐਮਪੀਐਨਪੀ ਨੇ ਸਕਿਲਡ ਵਰਕਰ ਓਵਰਸੀਜ਼ ਸਟਰੀਮ ਦੇ ਤਹਿਤ ਡਰਾ ਕੱਢਿਆ। ਬਵੰਜਾ ਉਮੀਦਵਾਰ ਜਿਨ੍ਹਾਂ ਨੇ ਰਣਨੀਤਕ ਭਰਤੀ ਪਹਿਲਕਦਮੀ ਪੀ ਐਮਪੀ ਪੀਐਨਪੀ ਦੁਆਰਾ ਦੇ ਤਹਿਤ ਬੁਲਾਏ ਜਾਣ ਵਾਲੇ ਐਲਾਨ ਕੀਤੇ ਅਤੇ ਘੱਟੋ ਘੱਟ ਛੇ ਸੌ ਪੰਤਾਲੀ ਸਕੋਰ ਸਨ ਨੂੰ ਅਰਜ਼ੀ ਦੇਣ ਲਈ ਸਲਾਹ ਪੱਤਰ ਜਾਰੀ ਕੀਤੇ। ਇਸ ਹਫ਼ਤੇ ਕੁੱਲ ਜਾਰੀ ਕੀਤੇ ਗਏ ਇੱਕ ਸੌ ਇਕਾਹਠ ਪੱਤਰ, ਜਿਸ 'ਚ ਸੋਲਾਂ ਉਹਨਾਂ ਉਮੀਦਵਾਰਾਂ ਨੂੰ ਜਾਰੀ ਕੀਤੇ ਗਏ ਜਿਨ੍ਹਾਂ ਨੇ ਇੱਕ ਵੈਧ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਨੰਬਰ ਅਤੇ ਨੌਕਰੀ ਲੱਭਣ ਵਾਲੇ ਪ੍ਰਮਾਣਿਤ ਕੋਡ ਦਾ ਐਲਾਨ ਕੀਤਾ ਸੀ। ਹੁਣ ਲੈ ਚੱਲਦੇ ਹਾਂ ਤੁਹਾਨੂੰ ਪ੍ਰਿੰਸ ਐਡਵਰਡ ਆਈਲੈਂਡ, ਪੀਈਆਈ। ਉੱਨੀ ਜੁਲਾਈ ਨੂੰ ਪ੍ਰਿੰਸ ਐਡਵਰਡ ਆਈਲੈਂਡ ਪੀਐਨਪੀ ਨੇ ਆਪਣੀਆਂ ਦੋ ਧਾਰਾਵਾਂ ਦੇ ਅਧੀਨ ਸੱਦੇ ਜਾਰੀ ਕੀਤੇ। ਪੀਐਨਪੀ ਨੇ ਲੇਬਰ ਅਤੇ ਐਕਸਪ੍ਰੈਸ ਐਂਟਰੀ ਸਟਰੀਮ ਦੇ ਤਹਿਤ ਚੁਰਾਸੀ ਸੱਦੇ ਜਾਰੀ ਕੀਤੇ। ਵਧੇਰੇ ਖਾਸ ਤੌਰ ਤੇ ਸਿਹਤ ਸੰਭਾਲ ਅਤੇ ਉਸਾਰੀ ਖੇਤਰ ਦੇ ਵਿਅਕਤੀਆਂ ਨੂੰ ਸੱਦਾ ਪੱਤਰ ਜਾਰੀ ਕੀਤੇ ਗਏ ਸਨ। ਵਰਕ ਪਰਮਿਟ ਵਾਲੇ ਜਿਨ੍ਹਾਂ ਦੀ ਮਿਆਦ ਸਾਲ ਦੇ ਅੰਤ ਤੋਂ ਪਹਿਲਾਂ ਖਤਮ ਹੋ ਰਹੀ ਹੈ, ਨਿਰਮਾਣ ਤੇ ਪੇਸ਼ਾਵਰ ਸੇਵਾਵਾਂ ਦੇ ਖੇਤਰ ਵਿੱਚ ਅਤੇ ਅੰਤਰਰਾਸ਼ਟਰੀ ਗ੍ਰੈਜੂਏਟ ਸਟਰੀਮ ਦੇ ਬਿਨੈਕਾਰ ਨੂੰ ਵਰਕ ਪਰਮਿਟ ਦੀ ਮਿਆਦ ਖਤਮ ਹੋਣ ਤੋਂ ਪਹਿਲਾਂ ਖਤਮ ਹੋ ਰਹੀ ਹੈ ਦੋ ਹਜ਼ਾਰ ਚੌਵੀ ਦੇ ਵਿੱਚ। ਉਸੇ ਦਿਨ ਪੀਈਆਈ ਨੇ ਆਪਣੀ ਵਪਾਰਕ ਧਾਰਾਵਾਂ ਦੇ ਤਹਿਤ ਦੋ ਸੱਦੇ ਜਾਰੀ ਕੀਤੇ ਸਨ। ਸੋ ਇਹ ਸੀ ਹੁਣ ਤੱਕ ਦੀ ਵੱਡੀ ਅਪਡੇਟ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ AAJ NEWS ਵਾਲਾ ਦੇ ਨਾਲ।